ਕੀ ਕਰਦਾ ਅੰਸ਼ੂ? ਕਿ ਦਾਣੇ ਰਲਾਉਣਾ?
ਹੈ?
ਟਾਇਰ।
ਟਾਇਰ ਮੇਰੇ ਪਤਾ ਨਹੀਂ, ਟਾਇਰ ਕਿੱਧਰ ਗਿਆ? ਤੇ ਟਾਇਰ ਕਿੱਧਰ ਰੱਖਤਾ ਮੇਰਾ? ਉਹ
ਮੈਂ ਹੁਣ ਪਰੇ ਹਟ।
ਸਾਰਾ ਇਹ ਜਾਣਾ ਹੈ।
ਹੈਂ?
ਕਰੂੰਗਾ।
ਛੱਡ ਦੇ ਪਰੇ। ਕਰ ਦੇ ਇੱਕ ਮਿੰਟ।
ਇਹਨੂੰ ਫੁੱਲ ਕਰਕੇ ਤੋਰ ਦਿੰਨੇ ਆ ਇੱਕ ਨੂੰ। ਪਹਿਲੇ ਗੇੜੇ 'ਚ ਹੀ ਆਈਡੀਆ ਜਿਹਾ ਲੱਗ ਜੂਗਾ ਕਿ ਨਹੀਂ, ਕਿੰਨਾ ਵੀ ਪਾਉਂਦੀ ਆ। ਲਓ ਬਾਈ ਜੀ, ਆਪਾਂ ਮਸ਼ੀਨ ਭਰ ਕੇ ਬੀਜ ਦੀ ਤੋਰਤੀ ਆ ਕਣਕ ਤੇ ਡੀਏਪੀ ਰੇ ਰਲਾ ਕੇ। ਤੇ ਆਹ ਤੁਹਾਨੂੰ ਮੈਂ ਕੱਲ ਦੱਸਿਆ ਹੀ ਸੀਗਾ ਕਿ ਜਿਹੜੇ 'ਚ ਮਸ਼ੀਨ ਖੁੱਭੀ ਸੀ ਕੰਬਾਈਨ, ਉਹ ਆਪਾਂ ਵਾਹਿਆ ਸੀ ਅੱਧਾ ਕੁ ਕਿੱਲਾ ਥਾਂ। ਇਹਨੂੰ ਹਜੇ ਸੁਹਾਗਿਆ ਨਹੀਂ, ਇਹਨੂੰ ਸੁਹਾਗ ਕੇ ਉਸ ਤੋਂ ਬਾਅਦ ਇਹਨੂੰ ਬੀਜਾਂਗੇ। ਹੁਣ ਉਧਰੋਂ ਬੀਜਣ ਲੱਗਦੇ ਆ ਕਿਰਾ ਜ਼ੀਰੋ ਡਰਿਲ ਨਾਲ ਸਿੱਧੀ ਮਾਰ ਦੇਣੀ ਆ। ਲਓ ਜੀ, ਦਾਤੇ ਦੇ ਹੁਕਮ ਨਾਲ ਆਪਾਂ ਜ਼ੀਰੋ ਡਰਿਲ ਨਾਲ ਲੱਗ ਕੇ ਮਾਰਨ, ਸਾਰੀ ਚ ਮਾਰ ਦੇਣੀ ਆ। ਹਾਂਜੀ ਦੋਸਤੋ, ਇੱਥੋਂ ਲੈ ਕੇ ਹੋ ਉੱਥੋਂ ਤੱਕ ਅੱਗੇ ਤੱਕ ਮਾਰਤੀ ਹੈ ਜ਼ੀਰੋ ਡਰਿਲ। ਇੱਧਰ ਸਾਰੇ ਚ ਇੱਧਰ ਲੱਗਿਆ ਪਿਆ ਛੋਟਾ ਜ਼ੀਰੋ ਡਰਿਲ ਮਾਰਨ ਇੱਧਰ ਤੱਕ। ਤੇ ਹੋ ਜਿਹੜੀ ਕਣਕ ਅੱਗੇ ਤੁਹਾਨੂੰ ਦਿਖ ਰਹੀ ਹੈ, ਉਹ ਆਪਣੀ ਸੁਪਰ ਸੀਡਰ ਵਾਲੀ ਆ। ਤੇ ਆਹ ਸਾਰੀ ਜ਼ੀਰੋ ਡਰਿਲ ਵਾਲੀ ਆ, ਜ਼ੀਰੋ ਡਰਿਲ ਹੀ ਮਾਰੀ ਆ ਸਾਰੇ ਚ ਉਹ ਉੱਥੋਂ ਤੱਕ। ਆਹ ਬੋਰ ਤੁਹਾਨੂੰ ਦਿਖ ਰਿਹਾ ਹੋਣਾ, ਬੋਰ ਤੋਂ ਅੱਗੇ ਉਹ ਟਰੈਕਟਰ ਦੋਨੇ ਖੜੇ ਆ ਆਪਣੇ, ਮਾਰੀ ਜਾਂਦੇ ਨੇ। ਤੇ ਹੁਣ ਆਪਾਂ ਚੱਲਦੇ ਆਂ ਰੋਟਾਵੇਟਰ ਲੈਣ, ਘਰੇ ਖੜਾ ਪਿੰਡ, ਉਹਨੂੰ ਲੈ ਕੇ ਆਉਣੇ ਆ ਦੂਜੇ ਟਰੈਕਟਰ ਮਗਰ ਪਾ ਕੇ, ਫਿਰ ਰੋਟਾਵੇਟਰ ਮਾਰਦੇ ਆ। ਥੋੜਾ ਥੋੜਾ ਥਾਂ ਪੱਕੇ ਖਾਲਾਂ ਲੰਮੇ ਮਸ਼ੀਨ ਖੁੱਭੀ ਆ, ਉੱਥੇ ਰੋਟਾਵੇਟਰ ਦਾ ਗੇੜਾ ਲਾ ਕੇ ਮਸ਼ੀਨ ਫੇਰਦੇ ਆ।
ਹਾਂਜੀ, ਉਧਰ ਆਪਾਂ ਬੀਜ ਜਾਂਦੀ ਪੰਜ ਕਿੱਲੇ ਕਣਕ ਬੀਜਤੀ ਆ ਜ਼ੀਰੋ ਡਰਿਲ ਨਾਲ। ਉਧਰ ਬੀਜਤੀ, ਅੱਧਾ ਕਿੱਲਾ ਰਹਿ ਗਈ ਉਹਦੇ ਚੋਂ, ਅੱਧਾ ਕਿੱਲਾ ਤੜਕੇ ਉਹ ਚੋਂ ਜਿਹੜਾ ਬਾਹਿਆ ਸੀ, ਤੁਹਾਨੂੰ ਦੱਸਿਆ ਸੀ ਮਸ਼ੀਨ ਨਾਲ ਖੁੱਬੀ ਸੀਗੀ ਮਸ਼ੀਨ ਕੰਬਾਈਨ, ਉਹ ਵਾਹ ਕੇ ਬੀਜਾਂਗੇ ਤੜਕੇ, ਸੁਹਾਗਾ ਮਾਰ ਕੇ ਉਹਨੂੰ ਬੀਜਾਂਗੇ। ਬਾਹਿਆ ਪਿਆ ਉਹ ਗਿੱਲਾ ਸੀ, ਅੱਜ ਥੋੜਾ ਟਾਈਮ ਘੱਟ ਮਿਲਿਆ। ਤੁਸੀਂ ਦੇਖ ਸਕਦੇ ਹੋ ਆਪਾਂ ਇੱਥੇ ਹੁਣ ਖੇਤਾਂ 'ਚ ਬਿਲਕੁਲ ਨਜ਼ਾਰੇ ਵੱਜੇ ਪਏ ਨੇ ਜਮਾ। ਉਹ ਆਪਣੇ ਦੋ ਸਾਈਡ ਕਮਾਦ ਹੀ ਕਮਾਦ ਹੈ। ਇੱਧਰ ਇੱਕੋ ਦੇਖਦੇ ਹੋ ਸੂਰਜ ਵੀ ਬਿਲਕੁਲ ਗੋਲ ਗੋਲ ਬਣ ਗਿਆ ਹੁਣ। ਆ ਆਪਣਾ ਡੇਢ ਕਿੱਲਾ ਥਾਂ ਰਹਿ ਗਈ ਬਾਹ ਬੀਜਣ ਵਾਲੀ ਆਪਣੇ ਮੋਟਰ ਵਾਲੇ 'ਚ। ਮਸ਼ੀਨ ਮੋੜ ਲਈ ਆ ਹੁਣ ਉਹਨੇ। ਐਂ ਪਏ ਆ ਓੜੇ ਖੜੇ ਜਮਾ ਜ਼ੀਰੋ ਡਰਿਲ ਦੇ। ਤਾਂ ਗੱਠਾਂ ਬਣਾਤੀਆਂ ਇਹਦੇ ਚ ਮਾੜੀ ਮੋਟੀ ਜਿਹੀ ਕਿਤੇ ਦੌਗੀਆਂ ਜਿਹੀਆਂ ਸੀ ਅੱਗ ਲਾਉਣ ਵਾਲੀਆਂ, ਬਾਕੀ ਓਕੇ ਸੀ ਕੰਮ ਜਮਾ। ਹਾਂਜੀ ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਆਪਾਂ ਕਣਕ ਬੀਜਦੇ ਸੀਗੇ ਅੱਜ। ਜ਼ੀਰੋ ਹਨੇਰਾ ਹੋ ਗਿਆ ਕਾਫੀ। ਸਰਦੀਆਂ ਦਾ ਟਾਈਮ ਤਾਂ ਦਿਨ ਛੋਟੇ ਹੁੰਦੇ ਆ, ਤੁਹਾਨੂੰ ਪਤਾ ਹੀ ਆ। ਆਪਾਂ ਹੁਣ ਖੇਤੋਂ ਘਰ ਨੂੰ ਜਾਂਦੇ ਆ, ਹਨੇਰਾ ਹੋ ਗਿਆ। ਪਾਪਾ ਤਾਂ ਬਾਈਕ ਤੇ ਸੀਗੇ, ਮੋਟਰਸਾਈਕਲ ਤੇ। ਉਹ ਮੇਰਾ ਭਰਾ ਛੋਟਾ ਆਪਣਾ ਟਰੈਕਟਰ ਸੋਨਾਲੀਕਾ ਤੇ ਜ਼ੀਰੋ ਡਰਿਲ ਮਸ਼ੀਨ ਲੈ ਕੇ ਪਿੰਡ ਨੂੰ ਜਾਈ ਜਾਂਦਾ, ਤੇ ਬਾਪੂ ਆਪਣੇ ਨਾਲ ਸਟੈਂਡਰਡ ਲੈ ਕੇ ਚਲਾ ਗਿਆ ਸੀਗਾ ਪਿੰਡ ਨੂੰ। ਆਪਾਂ ਟਰੈਕਟਰ ਨੂੰ ਛੱਡਤਾ ਪਿੱਛੇ, ਬਾਈ ਕਹਿੰਦਾ ਤੂੰ ਮੂਹਰੇ ਜਾ। ਆਪਣਾ ਮੋਟਰਸਾਈਕਲ ਦੀ ਬੈਟਰੀ ਧਰਾਉਣ ਵਾਲੀ ਆ, ਥੋੜਾ ਜਿਹਾ ਲਾਈਟ ਲੂਟ ਤਾਂ ਇਹਦੀ ਐਸੀ ਵੈਸੀ ਆ, ਕੋਈ ਦਿਸਦਾ ਵੀ ਨਹੀਂ ਅੱਗੇ ਹੈਗਾ। ਆ ਮੀਟਰਾਂ 'ਚ ਲਾਈਟ ਵੀ ਹੁਣ ਆਉਣ ਲੱਗ ਗਈ ਮਾੜੀ ਜਿਹੀ, ਕੁਦਰਤੀ ਪਤਾ ਨਹੀਂ ਕਿੱਦਾਂ ਆਉਣ ਲੱਗ ਗਈ ਇਹਦੀ। ਬਸ ਆਹ ਹੁਣ ਆਪਾਂ ਪੱਕੀਆਂ ਇੱਟਾਂ ਵਾਲੇ ਸੜਕ ਤੇ ਚੜ੍ਹ ਗਏ ਆ, ਉਹ ਪੱਕੇ ਲੁੱਕ ਵਾਲੇ ਰੋਡ ਤੇ ਅੱਗੇ ਜਾ ਕੇ ਆਪਾਂ ਚੜ੍ਹ ਜਾਂਗੇ। ਆ ਕੋਈ ਮੇਰਾ ਬਾਬਾ ਨਾਨਕ ਵੀ ਮੂਹਰੇ ਆਈ ਜਾਂਦਾ ਬਾਬਾ ਓਏ, ਠੀਕ ਹੈ। ਆ ਲਾਈਟਾਂ ਲੂਟਾਂ ਵੀ ਦੇਖ ਰਹੇ ਹੋ ਸਾਹਮਣੇ, ਘਰਾਂ ਘਰਾਂ ਚੱਲੀ ਜਾਂਦੇ ਆ। ਕੋਈ ਖੇਤ ਤੂਰ ਨਹੀਂ ਆ ਜ਼ਿਆਦਾ, ਲਵੀ ਆ ਇਹ।
ਆਹ ਰੋਡ ਤੇ ਚੜ ਗਏ ਆਪਾਂ ਹੁਣ। ਬਸ ਇੱਥੋਂ ਆਪਣਾ ਇੱਕ ਕਿਲੋਮੀਟਰ ਬਾਅਦ ਟਰੱਕ ਘਰ ਰਹਿੰਦਾ, ਕੋਈ ਜ਼ਿਆਦੇ ਬਾਹਲੀ ਦੂਰ ਨਹੀਂ ਆ। ਅਭੀ ਖੇਤ ਆਪਣਾ ਵਾ, ਹਨੇਰੇ 'ਚ ਦਿਖਦਾ ਕੁਛ ਨਹੀਂ ਆ। ਚਲੋ ਮਿਲਦੇ ਆ ਕੱਲ ਨੂੰ ਸਵੇਰ ਨਵੇਂ ਬਲੌਗ ਨਾਲ। Thank you, Sat Sri ਅਕਾਲ ਸਾਰਿਆਂ ਨੂੰ। ASHMAN BHULLAR ਸੈਂਤੀ ਤਿਰਾਸੀ ਚੈਨਲ ਤੇ ਬਣੇ ਰਹੋ, ਸਬਸਕ੍ਰਾਈਬ ਕਰੋ। Bye bye.